ਸੀਐਮ ਮਾਨ ਨੇ ਅੱਜ ਨਿਯੁਕਤੀ ਪੱਤਰ ਵੰਡੇ ਨੌਕਰੀਆਂ ਦੇ ਲਈ ਤੇ ਨਾਲ ਦੀ ਨਾਲ ਸੀਐਮ ਮਾਨ ਨੇ ਇਹ ਵੀ ਗੱਲ ਕਹੀ ਕਿ ਮੈਂ ਉਹ ਸੀਐਮ ਨਹੀਂ ਹਾਂ ਜੋ ਆਖਰੀ ਮੋਮੈਂਟ ਤੇ ਆ ਕੇ ਕੰਮ ਕਰਦਾ ਹੈ। ਮੈਂ ਸਾਲਾਂ ਤੋਂ ਕੰਮ ਕਰਦਾ ਆ ਰਿਹਾ ਹਾਂ ਤੇ ਮੈਂ ਇੱਥੇ ਵੋਟਾਂ ਦਾ ਪ੍ਰਚਾਰ ਕਰਨ ਨਹੀਂ ਆਇਆ।
ਰਹਿੰਦਾ ਜੀ ਵੋਟਾਂ ਤੋਂ ਪਹਿਲਾਂ ਵਾਲਾ ਸਾਲ। ਮੈਂ ਕਿਹਾ ਜੀ ਮੈਂ ਕੋਈ ਯਾਦ ਰਖਾਉਣ ਵਾਸਤੇ ਸਾਲ ਨਹੀਂ ਬਣਾਉਣ ਆਇਆ। ਮੈਂ ਇੱਥੇ ਕੋਈ ਅਗਲੀਆਂ ਵੋਟਾਂ ਦਾ ਹੁਣੇ ਤੋਂ ਮੈਂ ਲੌਬਿੰਗ ਕਰਨ ਜਾਂ ਲੋਕਾਂ ਨੂੰ ਕੋਈ ਲਾਲਚ ਦੇਣ ਨਹੀਂ ਆਇਆ। ਮੇਰਾ ਤਾਂ ਕੰਮ ਹੈ ਹੁਣੇ ਸ਼ੁਰੂ ਕਰੋ, ਪਹਿਲਾਂ ਹੀ ਲੇਟ ਆ ਸੱਤਰ ਸਾਲ। ਤਿੰਨ ਸੌ ਯੂਨਿਟ ਬਿਜਲੀ ਫ੍ਰੀ ਕੀਤੀ ਪਹਿਲੇ ਸਾਲ ਹੀ, ਜੂਨ 'ਚ ਹੀ ਫੈਸਲਾ ਹੋ ਗਿਆ ਸੀ। ਮਾਰਚ ਦੇ ਵਿੱਚ ਓਥ ਸੈਰੇਮਨੀ ਸੀ ਸੋਲਾਂ ਮਾਰਚ ਨੂੰ, ਅਪ੍ਰੈਲ ਮਈ 'ਚ ਸਾਰੇ ਡਾਟਾ ਆ ਗਿਆ, ਜੂਨ 'ਚ ਕਰਤਾ ਲਾਗੂ ਤਿੰਨ ਸੌ ਯੂਨਿਟ। ਔਰ ਸਾਰਿਆਂ ਨੂੰ ਸਾਰਿਆਂ ਨੂੰ ਛੇ ਸੌ ਯੂਨਿਟ ਦਾ ਸਾਈਕਲ ਹੈ ਦੋ ਮਹੀਨਿਆਂ ਦਾ। ਅੱਜ ਨੱਬੇ ਪਰਸੈਂਟ ਘਰਾਂ ਨੂੰ ਬਿਜਲੀ ਦਾ ਬਿੱਲ ਫ੍ਰੀ ਹੁੰਦਾ। ਫੇਰ ਬਿਜਲੀ ਬੋਰਡ ਦੇ ਪੁਰਾਣੇ ਪੈਸੇ ਬਹੁਤ ਰਹਿੰਦੇ ਸੀਗੇ ਜੀ, ਪੀਐਸਪੀਸੀਐਲ ਦਾ ਪੁਰਾਣਾ ਬਹੁਤ ਕਰਜ਼ਾ ਖੜਾ ਸੀ ਸਰਕਾਰਾਂ ਵੱਲ, ਉਹ ਦੇਣਾ ਸ਼ੁਰੂ ਕੀਤਾ ਜੀ ਵੀ ਕਿਸ਼ਤਾਂ ਕਰ ਲੈਂਦੇ ਆ, ਤੁਹਾਨੂੰ ਤੁਹਾਡਾ ਕਰਜ਼ਾ ਤੁਹਾਨੂੰ ਪੈਰਾਂ ਸਿਰ ਕਰਦੇ ਆ। ਬਿਜਲੀ ਬੋਰਡ ਦਾ ਕਰਜ਼ਾ ਮੋੜਿਆ ਜੀ, ਕਰਜ਼ਾ ਹੈ ਜੀ ਦੋ ਹਜ਼ਾਰ ਕਰੋੜ ਮੋੜਿਆ ਜੀ ਬਿਜਲੀ ਬੋਰਡ ਦਾ ਸਰਕਾਰ ਨੇ। ਆ ਜਿਹੜੇ ਕਹੀ ਜਾਂਦੇ ਨੇ ਕਰਜ਼ਾ ਚੜਾਤਾ ਫਲਾਂ ਚੜਾਤਾ, ਉਹ ਕਰਜ਼ੇ ਲਾਏ ਵੀ ਨੇ ਅਸੀਂ, ਇਹ ਤੁਸੀਂ ਦੇ ਕੇ ਗਏ ਹੋ ਸਾਨੂੰ ਵਿਰਸੇ 'ਚ ਤਿੰਨ ਲੱਖ ਕਰੋੜ ਦਾ ਕਰਜ਼ਾ, ਪੌਣੇ ਤਿੰਨ ਲੱਖ ਕਰੋੜ ਦਾ ਕਰਜ਼ਾ ਤੁਸੀਂ ਦੇ ਕੇ ਗਏ ਹੋ, ਨਾਲੇ ਕੁਝ ਹੋਇਆ ਨਹੀਂ, ਕੋਈ ਸਰਕਾਰੀ ਸਕੂਲ ਨਹੀਂ ਬਣਿਆ, ਕੋਈ ਸੜਕ ਨਹੀਂ ਬਣੀ, ਕੋਈ ਯੂਨੀਵਰਸਿਟੀ ਨਹੀਂ ਬਣੀ, ਕੋਈ ਨੌਕਰੀ ਨਹੀਂ ਦਿੱਤੀ, ਫਿਰ ਵੀ ਕਰਜ਼ਾ ਕਿੱਧਰ ਫਿਰ ਕਿੱਥੇ ਲਾਈ ਗਏ ਨੇ, ਕੋਈ ਹਿਸਾਬ ਕਿਤਾਬ ਨਹੀਂ। ਸੋ ਪੀਸੀ ਪੀਐਸਪੀਸੀਐਲ ਨੂੰ ਅਸੀਂ ਪਹਿਲਾਂ ਪੈਰਾਂ ਸਿਰ ਖੜਾ ਕੀਤਾ। ਫਿਰ ਪਤਾ ਲੱਗਿਆ ਜੀ ਆਪਣੀ ਇੱਕ ਕੋਲ ਮਾਈਨ ਹੈ, ਕੋਲੇ ਦੀ ਖਾਨ ਹੈ ਝਾਰਖੰਡ ਚ ਪੰਜਾਬ ਦੀ, ਉਹ ਬੰਦ ਪਈ ਹੈ ਜੀ, ਉਹਨੂੰ ਖੁਲਵਾਇਆ ਜੀ ਐਫਰਟਸ ਕਰਕੇ, ਸਰ ਕੋਲ ਕੋਲ ਮੰਤਰਾਲੇ ਨਾਲ ਗੱਲਾਂ ਕਰਕੇ, ਉਹਨਾਂ ਨਾਲ ਅਰਜ਼ੀਆਂ ਦੇ ਕੇ, ਉਹਨਾਂ ਨਾਲ ਗੱਲਬਾਤ ਕਰਕੇ ਉਹ ਖੁਲਵਾਇਆ। ਫਿਰ ਇੱਕ ਆ ਨਾਲ ਹੀ ਗੋਇੰਦਵਾਲ ਸਾਹਿਬ ਹੈ, ਜੀਵੀਕੇ ਕੰਪਨੀ ਦਾ ਇੱਕ ਥਰਮਲ ਪਲਾਂਟ ਸੀ ਪ੍ਰਾਈਵੇਟ ਸੈਕਟਰ ਦਾ, ਉਹ ਦਿਵਾਲੀਆ ਹੋ ਗਿਆ, ਉਹ ਵਿਕਦਾ ਸੀ ਤਾਂ ਉਹਦਾ ਬੈਂਗਲੌਰ ਹੁੰਦੀ ਹੈ ਉਹਦੀ ਬੋਲੀ, ਟ੍ਰਿਬਿਊਨਲ ਦੀ ਬਣਿਆ ਹੋਇਆ, ਉਹਦੀ ਬੋਲੀ ਬੈਂਗਲੌਰ ਹੁੰਦੀ ਹੈ। ਅਫਸਰ ਭੇਜੇ ਵੀ ਆਪਾਂ ਲੈਣਾ ਹੈ, ਕਰਦੇ ਕਰਾਉਂਦੇ ਪੰਜ ਸੌ ਚਾਲੀ ਮੈਗਾਵਾਟ ਦਾ ਜਿਹੜਾ ਥਰਮਲ ਪਲਾਂਟ ਹੈ, ਇੱਕ ਹਜ਼ਾਰ ਅੱਸੀ ਕਰੋੜ ਚ ਖਰੀਦਿਆ, ਦੋ ਕਰੋੜ ਰੁਪਇਆ ਪਰ ਮੈਗਾਵਾਟ, ਦੇਸ਼ ਦਾ ਸਭ ਤੋਂ ਸਸਤੇ ਭਾਅ ਤੇ ਖਰੀਦਿਆ ਹੋਇਆ ਜੀ। ਇੱਕ ਇੱਕ ਰੁਪਈਆ ਅਸੀਂ ਜਿਵੇਂ ਆਪਾਂ ਸਬਜ਼ੀ ਵਾਲੇ ਨਾਲ ਜਾਂ ਦੁਕਾਨਦਾਰ ਨਾਲ ਬਹਿਸ ਕਰਦੇ ਹਾਂ, ਯਾਰ ਠੀਕ ਠੀਕ ਲਾ ਲਾ ਯਾਰ, ਉਹ ਤਾਂ ਸਾਨੂੰ ਇੰਨੇ ਚ ਦਿੰਦਾ ਯਾਰ, ਐਂ ਕਿਉਂ ਕਰਦਾ? ਐਦਾਂ ਅਸੀਂ ਸਰਕਾਰੀ ਪੈਸਾ ਖਰਚਦੇ ਹਾਂ, ਕਿਉਂਕਿ ਸਾਨੂੰ ਪਤਾ ਹੈ ਜੀ ਇਹ ਪੈਸੇ ਕਿਵੇਂ ਆਈਦੇ ਆ। ਉਹ ਬੱਚੇ ਨੇ ਕਿਹਾ ਇੱਕ ਰੁਪਈਆ, ਮੇਰੀ ਮਾਂ ਕਹਿੰਦੀ ਹੁੰਦੀ ਸੀ ਵੀ ਇੱਕ ਰੁਪਈਆ ਵੀ ਪੁੱਤੋ ਇੱਕ ਕੀਮਤ ਉਹਦੇ ਇੱਕ ਰੁਪਈਏ ਦੀ ਵੀ ਹੁੰਦੀ ਸੀ, ਸਾਂਭ ਕੇ ਰੱਖੀ ਕਿਤੇ ਕੰਮ ਆਜੂ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ। ਇਹਨੂੰ ਉਹੀ ਸਮਝ ਸਕਦੇ ਆ ਜਿਨ੍ਹਾਂ ਨੇ ਇੱਕ ਰੁਪਈਏ ਦੀ ਕੀਮਤ ਸਮਝੀ ਹੋਈ ਹੈ। ਮੰਨਿਆ ਕਿ ਇੱਕ ਰੁਪਈਆ ਲੱਖ ਦੇ ਬਰਾਬਰ ਨਹੀਂ ਬਹਿੰਦਾ, ਪਰ ਜੇ ਲੱਖ ਚੋਂ ਰੁਪਈਆ ਕੱਢ ਦਈਏ ਉਹ ਵੀ ਲੱਖ ਨਹੀਂ ਰਹਿੰਦਾ, ਉਹ ਨੜਿਨਵੇਂ ਹਜ਼ਾਰ ਨੌ ਸੌ ਨੜਿਨਵੇਂ ਬਣ ਜਾਂਦਾ, ਲੱਖ ਨਹੀਂ ਕਹਿੰਦੇ ਉਹਨੂੰ ਫਿਰ। ਸੋ ਹਰੇਕ ਦੀ ਆਪਦੀ।